ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਕਮਾਲ ਦਾ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ। ਇਹ ਨੁਕਤਾ ਕਹਿ ਲਓ, ਇਹਨੂੰ ਉਪਾਅ ਕਹਿ ਲਓ ਜਾਂ ਆਪਣੀ ਸਵੇਰ ਦੀ ਇੱਕ ਚੰਗੀ ਆਦਤ ਕਹਿ ਲਓ, ਜੋ ਵੀ ਕਹਿ ਲਓ, ਪਰ ਕਰਨਾ ਇਹ ਕੰਮ ਲਗਾਤਾਰ ਹੈ। ਇੱਕ ਮਹੀਨਾ ਲਗਾਤਾਰ ਸਵੇਰੇ ਉੱਠਦਿਆਂ ਸਾਰ, ਉਸ ਤੋਂ ਬਾਅਦ ਦਿਨ ਦੇ ਵਿੱਚ ਜਦੋਂ ਸਮਾਂ ਮਿਲਦਾ ਹੈ ਉਦੋਂ, ਉਸ ਤੋਂ ਬਾਅਦ ਜਦੋਂ ਭੈਣਾਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਖਾਣਾ ਤਿਆਰ ਕਰਦੀਆਂ ਨੇ, ਜਦੋਂ ਭੈਣਾਂ ਨੇ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ, ਇਹ ਗੱਲਾਂ ਆਪਣੇ ਮਨ ਅੰਦਰ ਦੁਹਰਾਉਂਦੇ ਰਹਿਣਾ ਹੈ। ਇਸ ਤਰ੍ਹਾਂ ਜਿਵੇਂ ਜਿਵੇਂ ਆਪਣਾ ਕੰਮ ਕਰੀ ਜਾਣਾ ਹੈ, ਉਵੇਂ ਉਵੇਂ ਇਹ ਸੰਕਲਪ, ਇਹ ਗੱਲਾਂ ਆਪਣੇ ਮਨ ਅੰਦਰ ਦੁਹਰਾਉਂਦੇ ਰਹਿਣਾ ਹੈ। ਅਤੇ ਸਵੇਰੇ ਉੱਠਦਿਆਂ ਸਾਰ ਤਾਂ ਜ਼ਰੂਰ ਹੀ, ਜਦੋਂ ਹੀ ਆਪਾਂ ਉੱਠੇ, ਬਿਸਤਰ ਤੇ ਬੈਠੇ, ਮਾਲਕ ਦਾ ਸ਼ੁਕਰਾਨਾ ਕੀਤਾ, ਵਾਹਿਗੁਰੂ ਜੀ ਦਾ ਨਾਮ ਜਪਿਆ, ਫਿਰ ਉਸ ਤੋਂ ਬਾਅਦ ਇਹ ਗੱਲਾਂ ਆਪਣੇ ਆਪ ਦੇ ਨਾਲ ਕਰਨੀਆਂ ਨੇ। ਇਹ ਪੋਜ਼ਿਟਿਵ ਵਿਚਾਰ ਨੇ ਜੋ ਆਪਾਂ ਆਪਣੇ ਮਨ ਅੰਦਰ ਸਵੇਰੇ ਸਵੇਰ ਭਰਨੇ ਨੇ। ਜਿਸ ਤਰ੍ਹਾਂ ਕਿ ਪਹਿਲਾ ਵਿਚਾਰ ਕਿ ਮੈਂ ਸ਼ਾਂਤ ਹਾਂ, ਮੈਂ ਖੁਸ਼ ਹਾਂ, ਮੈਂ ਤੰਦਰੁਸਤ ਹਾਂ, ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਦਾ ਮੇਰੇ ਅੰਗ ਸੰਗ ਨੇ, ਹਰ ਵੇਲੇ ਮੇਰੀ ਰੱਖਿਆ ਕਰ ਰਹੇ ਨੇ। ਮੇਰਾ ਘਰ ਸਵਰਗ ਹੈ, ਮੇਰਾ ਪਰਿਵਾਰ ਬਹੁਤ ਖੁਸ਼ ਹੈ। ਭਾਵ ਕਿ ਜੋ ਤੁਸੀਂ ਆਪਣੇ ਲਈ ਚਾਹੁੰਦੇ ਆ ਨਾ, ਉਹਨਾਂ ਚੀਜ਼ਾਂ ਨੂੰ ਆਪਣੇ ਮਨ ਅੰਦਰ ਇੰਜ ਭਰਨਾ ਵੀ ਜਿਵੇਂ ਉਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਣ। ਇਹ ਪੋਜ਼ਿਟਿਵ ਵਿਚਾਰ ਆਪਣੇ ਮਨ ਅੰਦਰ ਦੁਹਰਾਉਣੇ ਆ, ਜਾਂ ਇੰਜ ਕਹਿ ਲਈਏ ਵੀ ਆਪਾਂ ਇਹ ਸਾਰੇ ਮੈਸੇਜ ਆਪਣੇ ਮਨ ਨੂੰ ਦੇਣੇ ਆ, ਕਿਉਂਕਿ ਸਾਨੂੰ ਜੋ ਵੀ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜੋ ਵੀ ਸਾਡੇ ਮਨ ਅੰਦਰ ਵਿਚਾਰ ਚੱਲਦੇ ਨੇ, ਅਸੀਂ ਹੌਲੀ ਹੌਲੀ ਉੱਦਾਂ ਦੇ ਹੀ ਬਣਦੇ ਜਾਂਦੇ ਹਾਂ। ਤਾਂ ਫਿਰ ਕਿਉਂ ਨਾ ਆਪਾਂ ਆਪਣੇ ਮਨ ਅੰਦਰ ਉਹਨਾਂ ਗੱਲਾਂ ਦਾ ਚਿੰਤਨ ਕਰੀਏ, ਉਹ ਵਿਚਾਰ ਭਰੀਏ ਜੋ ਸਾਨੂੰ ਸੱਚਮੁੱਚ ਚਾਹੀਦਾ ਹੈ। ਜਿਹੜੀ ਚੀਜ਼ ਸਾਨੂੰ ਚਾਹੀਦੀ ਆ ਉਹਦੇ ਬਾਰੇ ਗੱਲ ਕਰਨੀ ਆ ਤੇ ਇਸ ਦੀ ਸ਼ੁਰੂਆਤ ਸਵੇਰੇ ਸਵੇਰ ਤੋਂ ਕਰਨੀ ਆ, ਕਿਉਂਕਿ ਜੋ ਵਿਚਾਰ ਇੱਕ ਵਾਰ ਸਾਡੇ ਮਨ ਅੰਦਰ ਸਵੇਰੇ ਸਵੇਰੇ ਆ ਜਾਂਦੇ ਨੇ, ਉਹ ਪੂਰਾ ਦਿਨ ਸਾਡੇ ਉੱਤੇ ਆਪਣਾ ਪ੍ਰਭਾਵ ਪਾ ਕੇ ਰੱਖਦੇ ਆ। ਤਾਂ ਇਹ ਕੰਮ ਜ਼ਰੂਰ ਕਰਨਾ ਹੈ। ਇਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਚੰਗਾ ਬਦਲਾਅ ਆਉਂਦਾ ਹੈ। ਅਤੇ ਸਵੇਰੇ ਉੱਠ ਕੇ ਗੁਰਮੰਤਰ, ਮੂਲ ਮੰਤਰ, ਗੁਰਬਾਣੀ ਦਾ ਪਾਠ ਤਾਂ ਆਪਾਂ ਕਰਨਾ ਹੀ ਕਰਨਾ ਹੈ। ਉਸ ਤੋਂ ਇਲਾਵਾ ਇਹ ਚੰਗੇ ਵਿਚਾਰ ਆਪਣੇ ਮਨ ਅੰਦਰ ਭਰਨੇ ਆ।